ਇੇਕਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਸਿਰਫ ਇਹ ਤਿੰਨ ਗੱਲਾਂ ਆਪਣੀ ਜ਼ਿੰਦਗੀ ਵਿੱਚ ਲੈ ਆਈਏ ਤਾਂ ਸਾਡੀ ਸੋਚ, ਕਰਮ ਅਤੇ ਜੀਵਨ ਸਾਰਾ ਕੁਝ ਬਦਲ ਸਕਦਾ ਹੈ। ਕਿਹੜੀਆਂ ਨੇ ਉਹ ਤਿੰਨ ਗੱਲਾਂ ਆਉ ਜਾਣੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤਿੰਨ ਚੀਜ਼ਾਂ ਸਿੱਖ ਲਵੋ। ਪਹਿਲੀ ਹੈ ਨਿਵਣ ਸੋ ਅਖਰ ਸਭ ਤੋਂ ਵੱਡਾ ਗਿਆਨ, ਹਿਊਮਿਲਟੀ ਨਿਮਰਤਾ, ਝੁੱਕ ਜਾਣਾ। ਇਹ ਕੋ ਮੈਂ ਨਹੀਂ ਭਾਈ ਮੈਂ ਤਾਂ ਵੱਡਾ ਨਹੀਂ ਛੁੱਕ ਜਾ ਕੁਝ ਨਹੀਂ ਹੋਣ ਲੱਗਾ ਇਨ ਮੋਸਟ ਆਫ आवर ਯੂ نو ਆਰਗੂਮੈਂਟਸ ਜਦੋਂ ਅਸੀਂ ਕਰਦੇ ਆ ਨਾ ਦਜ਼ ਨਾਥਿੰਗ ਟੂ ਵਿਨ ਐਟ ਆਲ ਬਸ ਅਸੀਂ ਆਰਗਿਊ ਕਰਦੇ ਆ ਬਹਿਸ ਕਰਦੇ ਆ ਇਫ ਦਜ਼ ਨਾਥਿੰਗ ਟੂ ਵਿਨ নো ਨੀਡ ਟੂ ਆਰਗਿਊ ਕੋਈ ਲੋੜ ਨਹੀਂ ਹੈ ਛੁੱਕ ਜਾਓ ਠੀਕ ਹੈ ਭਾਈ ਤੂੰ ਸਿਆਣਾ ਤੂੰ ਛੱਕ ਜਾ ਐਕਸਪਾਇਲ ਹੋ ਗਿਆ ਸਾ ਸੰਗਤ ਸਭ ਕੁਝ ਮੁੱਕ ਜਾਂਦਾ ਹੈ ਕੋਈ ਪੈਸਾ ਨਹੀਂ ਲੱਗਦਾ ਨਿਵਣ ਚ ਈਗੋ ਹਟਾਉਣੀ ਪੈਂਦੀ ਬਸ ਫਿਰ ਖਾਵਣ ਗੁਣ ਸਭ ਤੋਂ ਵੱਡੀ ਕੁਆਲਿਟੀ ਫੋਗੇਵਨੈਸ ਮਾਫ ਕਰ ਦੇਣਾ ਹਰ ਕੋਈ ਗਲਤੀਆਂ ਕਰਦਾ ਹੈ ਇਹ ਕਿਸੇ ਨੂੰ ਆਪਣੇ ਕੋਲ ਲੈ ਕੇ ਆਉਣਾ ਤਾਂ ਫੋਗੇਵਨੈਸ ਮਾਫ ਕਰ ਦੇਣਾ ਉਹ ਬੋਝ ਚੁੱਕ ਕੇ ਨਹੀਂ ਤੁਰੇ ਫਿਰਨਾ ਫਿਰ ਵੰਡ ਨਹੀਂ ਸਕਦੇ ਅਸੀਂ ਮੈਂ ਉਹਦੀ ਹੈਲਪ ਕੀਤੀ ਸੀ ਇਹਨੇ ਮੇਰੀ ਕੀਤੀ ਨਹੀਂ ਮੈਂ ਉਹਨੂੰ ਕਿਉਂ ਦਵਾ ਇਹ ਕਿਹੜਾ ਮੇਰੇ ਕੋਲ ਆਉਂਦਾ ਆ ਬੱਚਿਆਂ ਵਾਲੀਆਂ ਗੱਲਾਂ ਨਹੀਂ ਸਗੋ ਬੱਚਿਆਂ ਨੂੰ ਅਸੀਂ ਇਹ ਗੁਣ ਸਿਖਾਉਣੇ ਤੇ ਤੀਸਰਾ ਸਭ ਤੋਂ ਵੱਡਾ ਮੰਤਰ ਬਾਬਾ ਫਰੀਦ ਜੀ ਟੈਲਦਾਸ ਜਿਹਬਾ ਮਣੀਆਂ ਮਨ ਤੇਰੀ ਜੀਬ ਸਭ ਤੋਂ ਵੱਡਾ ਮੰਤਰ ਹੈ ਕਹਿੋ ਜੇ ਬੋਲ ਬੋਲਦਾ ਏ ਸਿਰਫ ਪੈਸੇ ਦੀ ਸ਼ੇਅਰਿੰਗ ਨਹੀਂ ਸਿਰਫ ਖਾਣੇ ਦੀ ਸ਼ੇਅਰਿੰਗ ਨਹੀਂ ਗੁਣਾ ਦੀ ਸ਼ੇਅਰਿੰਗ ਮਿੱਠੇ ਬੋਲਾਂ ਦੀ ਸ਼ੇਅਰਿੰਗ ਚੰਗਾ ਬੋਲੋ ਫਿੱਕਾ ਨਾ ਬੋਲ ਫਿੱਕਾ ਬੋਲਣ ਵਾਲੇ ਕੌੜਾ ਬੋਲਣ ਵਾਲੇ ਅਬਿਊਜ਼ ਕਰਨ ਵਾਲੀ ਲੈਂਗੁਏਜ ਜਿਹੜੀ ਉਹਨੂੰ ਛੱਡੀ ਜਾਓ ਝੂਠ ਨੂੰ ਛੱਡੀ ਜਾਓ ਜ਼ੁਬਾਨ ਤੇ ਮਿਠਾਸ ਆਵੇ ਧੰਨਵਾਦ ਜੀ ਵੀਡੀਓ ਦੇਖਣ ਲਈ ਇਹੋ ਜਿਹਾ ਹੋਰ ਵੀ ਇਤਿਹਾਸਕ ਧਾਰਮਿਕ ਅਤੇ ਪ੍ਰੇਰਣਾਦਾਇਕ ਵੀਡੀਓਜ਼ ਵਾਸਤੇ ਚੈਨਲ ਸਬਸਕ੍ਰਾਈਬ ਕਰੋ ਜੀ